ਹੂੰ ਆ ਦੇਖੋ ਬਾਬਾ ਬਾਬੇ ਦੇ ਕੱਪੜੇ ਆ ਦੇਖ ਲਓ ਸੋਨੂੰ ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਆ ਯਾਰਾ ਵੀ ਇਹ ਆ ਕੰਮ ਨਾ ਕਰੋ ਮੇਰਾ ਵੀਰ ਬੋਲੇ ਬੰਦੇ ਇਹ ਜਾਂਡਾ ਵਿਚਾਰਾ ਇਹ ਪਾਣੀ ਮੰਗਦਾ ਬਾਈ ਪਾਣੀ ਇਹ ਪਾਣੀ ਨਾ ਹਰਾ ਰਹਿਣਾ ਇਹ ਤੇਲ ਨਾਨੀਆਂ ਦੇਖੀ ਤੇਲ ਤੇ ਸੰਧੂਰ ਯਾਰ ਲੈ ਆਹ ਤੇਲ ਪਾਇਆ ਪਿਆ ਜੜ ਚ ਸਰੋਂ ਦਾ ਦੇ ਸੰਧੂਰ ਪਾਇਆ ਪਿਆ ਇਹ ਕਿਵੇਂ ਜਿਉਂਦਾ ਰਹੂਗਾ ਇਹ ਮਰ ਜਾਊਗਾ ਇੰਨਾ ਅੰਧਵਿਸ਼ਵਾਸਾਂ ਦੇ ਵਿੱਚੋਂ ਨਿਕਲੋ ਤੁਹਾਨੂੰ ਬੇਨਤੀ ਆ ਤੁਹਾਨੂੰ ਨਾਲੇ ਪੁੱਨ ਲੱਗੂਗਾ ਨਾਲੇ ਜਿਉਂਦਾ ਰਹੂਗਾ ਇਹਨੂੰ ਪਾਣੀ ਦੇ ਦਿਆ ਕਰੋ ਇਹਨੂੰ ਪਾਣੀ ਦੇ ਦਿਓ ਇਹਨੂੰ ਕੋਈ ਹੋਰ ਦਵਾਈ ਪਾ ਦਿਓ, ਕਲੋਰੋ ਪਾ ਦਿਓ, ਕੋਈ ਜਿ ਸਿਉਖ ਲੱਗੀ ਆ ਕੋਈ ਹੋਰ ਦੀ ਸੇਵਾ ਸੰਭਾਲ ਕਰ ਦੇਣ ਤੇਲ ਨਾ ਪਾਓ ਬਾਈ। ਆਪਾਂ ਕਹਿੰਦੇ ਜਣਾ ਤੇਲ ਪਾਈ ਜਾਂਦੇ ਆ ਉਹ ਜਣਾ ਤੇਲ ਪਾਉਣ ਲੱਗਦੇ ਆ। ਦੇਖੋ ਸੰਦੂਰ ਤੇ ਤੇਲ ਨੂੰ ਕਿਵੇਂ ਜਾਂਦਾ ਰੱਖੂਗਾ ਯਾਰ। ਉਹ ਸੋਡੇ ਦੇ ਹੱਥ ਬੰਨ੍ਹ ਕੇ ਬੇਨਤੀ ਆ ਇਹ ਬਹਿਮਾ ਪਰਮਾ ਜੋ ਨਿਕਲੋ। ਇਹ ਰੋਖਾ ਤਾਂ ਮਨੋਖਾ ਇਹ ਸਾਨੂੰ ਸਾਹ ਦਿੰਦੇ ਨੇ, ਆਕਸੀਜਨ ਦਿੰਦੇ ਨੇ, ਛਾਂ ਦਿੰਦੇ ਨੇ। ਸ਼ੁੱਧ ਹਵਾ ਦਿੰਦੇ ਨੇ ਬਹੁਤ ਬਹੁਤ ਦਿੰਦੇ ਨੇ ਜੇ ਤੁਸੀਂ ਮਾਰਦੇ ਹੋ ਉਹਦੇ ਨਾਲ ਥੋੜੇ ਮੱਛਦੇ ਵੀ ਨੇ ਵਿਚਾਰੇ ਉਹਦੇ ਐਂ ਇਹਦਾ ਗੱਲਾ ਸੁੱਕਾ ਅੱਡ ਕੀ ਨਾਲ ਫੂਕ ਦਿੰਦੇ ਨਦਰਾਸਤ ਨੂੰ ਪੰਘੂੜੇ ਤੋਂ ਲੈ ਕੇ ਤੇ ਅਰਥ ਤੱਕ ਥੋੜੇ ਨਾਲ ਜਾਂਦੇ ਆ ਬਾਈ ਇਹਨਾਂ ਦੀ ਕਦਰ ਕਰੋ ਤੁਹਾਨੂੰ ਬੇਨਤੀ ਆਹ ਕੰਮ ਨਾ ਕਰੋ ਆਹ ਸਾਹ ਬੰਦ ਕਰ ਦਿੰਦੇ ਆਲੇ ਆਹ ਲੀੜਾ ਇੰਨਾ ਲਾਹਿਆ ਸੀ ਅਜੇ ਇੰਨਾ ਬੰਨਿਆ ਪਿਆ ਆ ਪਤਾ ਨਹੀਂ ਕਾਇਆ ਥਾਂ ਲਵੇਟੇ ਪਏ ਆ ਇੱਕ ਤੇ ਗਰੀਬ ਨੂੰ ਦੇ ਦਿਓ ਕਿਸੇ ਗਰੀਬ ਦੇ ਪੂ ਝੁਗਾ ਬਣਾ ਦਿਓ ਉੱਥੇ ਤੁਹਾਨੂੰ ਪੰਨ ਲੱਗੂਗਾ ਇਹਦੇ ਨਾਲ ਕੀ ਮਿਲਣਾ ਕਿਹੜੇ ਚੱਕਰਾਂ 'ਚ ਫਿਰਦੇ ਹੋ ਯਾਰ ਤੁਸੀਂ ਕਿਹੜੇ ਗ੍ਰੰਥ 'ਚ ਲਿਖਿਆ ਹੈ ਕਿਹੜੇ ਗੁਰੂਆਂ ਨੇ ਕਿਹਾ ਵੀ ਤਰਾਤਾਰਾਂ ਜਾਂਦਾ ਤੇਲ ਪਾਇਆ ਕਰੋ ਸੰਧੂਰ ਪਾਇਆ ਕਰੋ ਫੂਕਦੇ ਉਹਦਾ ਮੱਤ ਚੱਲਿਆ ਇਹ ਬਜਰਾ ਪਤਾ ਨਹੀਂ ਕੈਸਾ 100 ਸਾਲ ਪੁਰਾਣਾ ਹੋਣਾ ਸੈਂਕੜੇ ਸਾਲ ਉਮਰਾਂ ਝੰਡਾ ਦੀ ਤੇ ਰਾਜਸਥਾਨ ਦੇ ਵਿੱਚ ਲੋਕ ਝੰਡਾ ਨੂੰ ਪੂਜਦੇ ਆ ਕਿਵੇਂ ਪੂਜਦੇ ਹੋ ਐ ਨਹੀਂ ਪੂਜਦੇ ਤੇਲ ਪਾਈ ਜਾਂਦੇ ਆ ਉਹ ਝੰਡਾ ਨੂੰ ਵੱਡਾ ਨਹੀਂ ਜੰਦੇ ਉਹਨਾਂ ਲਈ ਜਿਹੜਾ ਝੰਡਾ ਵੱਡਾ ਤਾਂ ਜਿਹੜਾ ਬੰਦਾ ਵੱਡਾ ਇੱਕੋ ਹੀ ਬਰਾਬਰ ਹੈ ਪਰ ਸਾਡੇ ਸਮਝ ਪਤਾ ਨਹੀਂ ਕਦੋਂ ਆਉ ਲੋਕਾਂ ਨੂੰ ਅੱਠ ਠੋਕੀ ਤੁਰੇ ਜਾਂਦੇ ਕੰਮ ਵੀ ਆ। ਆ ਦੇਖਣ ਤੇਲ ਤੇ ਸੰਧੂਰ ਹਜ਼ਾਰ ਬਾਰੀ ਦਾ ਮੈਂ ਇੱਥੇ ਆ ਮੈਂ ਕਿੱਛੇ ਕਦੇ ਮੈਨੂੰ ਲਿਖ ਦਿਖਦਾ ਰਾਹ ਖੜੇ ਜਾਂਦੇ ਨੂੰ ਵੀ ਆ ਜੰਡ ਦੇ ਦਾਲੇ ਲਿਬਟਿਆ ਪਿਆ ਲੀੜਾ ਤੇਲ ਪਾਇਆ ਪਿਆ ਸੰਧੂਰ ਪਾਇਆ ਪਿਆ ਉੱਥੇ ਖੜ ਕੇ ਲਾ ਵੀ ਦਿੰਦੇ। ਇਹਨਾਂ ਲੋਕਾਂ ਨੂੰ ਸਮਝਾਓ ਅਕਲ ਦੇ ਅੰਨਿਆਂ ਨੂੰ ਵੀ ਇਹਨਾਂ ਅੰਧਵਿਸ਼ਵਾਸਾਂ ਚ ਬਹਿਮਾ ਚ ਕੁਛ ਨਹੀਂ ਰੱਖਿਆ ਇਹਨੂੰ ਪਾਣੀ ਦਿਓ। ਇਹ ਛੋੜੇ ਲਈ ਛੋੜੇ ਜੀਵਨ ਧਾਰਾ ਦਾ ਰਖਤ ਨੇ। ਇਹ ਤਾਂ ਹੀ ਜਾਂਦੇ ਰਹਿਣਗੇ ਜੇ ਪਾਣੀ ਦੇਵਾਂ।